پرايہ پريہ پريہ اوهي هي جاڏي کي دليا ميرا وير ميا سو تيوني وچ ۾ ندي آ هي دي کوڙي سوچنا ويٺي حبيبي اوهي ਆਹ ਨਾ ਜੀ ਮੈਂ ਤਾਂ ਤਿਆਰੀ ਰਣ ਨਾਲ ਆ ਕੇ ਵੀ ਭਾਈ ਕੋਈ ਚੱਕਰ ਨਹੀਂ ਬੰਦ ਗਲਤ ਕੁਝ ਨਹੀਂ ਕੰਮ ਤੇ ਗਏ ਆ ਘਰੋਂ ਤੇ ਜਦੋਂ ਨਾਈਟ ਦੇ ਨਾਈਟ ਦੀ ਸ਼ਿਫਟ ਚਲਦੀ ਜੀ ਜਦੋਂ ਸਵੇਰੇ 2:30 ਦੇ ਟਾਈਮ ਤੇਗਾ ਛੁੱਟੀ ਜਦੋਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ ਇਹਦੇ ਡਿਊਟੀ ਡਿਊਟੀ ਤੇ ਸੀਗੇ ਹਾਂ ਅਸੀਂ ਆ ਗਏ ਆ ਕੇ ਕੇ ਸੀਗੇ ਤੇ ਰੁਕਣ ਕਰਕੇ ਜਦੋਂ ਮੈਂ ਬਰਕ 3 ਚੁੱਕਿਆ ਪਲੇਟਫਾਰਮ ਚੁੱਕਿਆ ਜਿਹੜਾ ਜੋ ਜਿੱਦਾਂ ਪਲੇਟਫਾਰਮ ਚੁੱਕਿਆ ਜੇ ਸਾਈਡ ਦੇ ਕੰਮ ਕਰ ਉਸੇ ਸਾਈਡ ਦੇ ਕ੍ਰੇਨ ਲੱਗੀ ਸੀ ਜਿੱਦਾਂ ਇਹ ਪਲੇਟਫਾਰਮ ਚੁੱਕਿਆ ਉਹ ਚੁੱਕਦੇ ਸਾਰੇ ਵਹਿ ਟੁੱਟ ਗਏ ਜਿਹੜੀ ਪਿੱਛੇ ਵਹਿਰ ਬੰਨੀ ਵਹਿਰ ਹੁੰਦੀ ਕਿਚੰਦੇ ਬੂਮ ਹੂੰ ਹੂੰ ਪੁੱਟਣ ਕਰਕੇ ਬੂਮ ਸੱਦਾ ਇਹਦੇ ਕੋਲੋਂ ਜਾ ਕੇ ਤਾਂ ਮੇਰੇ ਉੱਪਰ ਆ ਗਈ ਕਿ ਮੌਕੇ ਤੇ ਡੈਥ ਹੋ ਗਈ ਸੀ ਹਾਂ ਮੌਕੇ ਤੇ ਗਈ ਸੀ ਇਹ ਸਾਰੇ ਮੈਂਨ ਦੇ ਪਾਜੀ ਕੰਪਨੀ ਸਾਰਾ ਕੁਝ ਦਊਗੀ ਪਹੁੰਚ ਗਈ ਜੀ ਪਾਕੀ ਪਹੁੰਚ ਗਿਆ ਹਾਂਜੀ ਹਾਂਜੀ ਇਹ ਮੰਮੀ ਦਾ ਕੋਲ ਕੰਪਨੀ ਸੰਯੋਗ ਨਾਲ ਪਹੁੰਚੀ ਹੈ ਮੈਂ ਨਾਲ ਲੈ ਕੇ ਚਾਇਆ ਕੰਪਨੀ ਨੇ ਮੈਨੂੰ ਭੇਜਿਆ ਤੁਸੀਂ ਕੰਪਨੀ ਵਿੱਚ ਕੰਮ ਕਰਦੇ ਕਿਹੋ ਜਿਹਾ ਸੁਭਾਸੀ ਦਾ ਵੀਰ ਦਾ ਸੁਭਾਅ ਬਹੁਤ ਵਧੀਆ ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ ਸਾਡੇ ਨਾਲ ਹੀ ਰਹਿੰਦਾ ਸੀ ਹਾਂਜੀ ਪਰ ਉਹ ਉਂਝ ਰਹਿੰਦੇ ਸੀ ਰੋਟੀ ਪਾਣੀ ਵੀ ਇਕੱਠਾ ਹੀ ਸੀ ਸਾਡਾ ਆ ਠੀਕ ਹੈ ਜੀ ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਮਤਲਬ ਅੱਜ ਤੁਹਾਡੀ ਡੈਡਪੋਰਟ ਚ ਪਹੁੰਚੇਗੀ ਤੇ ਉਹਨੇ ਸਬੰਧ ਵਿੱਚ ਫਿਰ ਅਸੀਂ 에어ਪੋਰਟ ਅਨਸਾਰ ਕਹੀ ਸੀ ਕਿ ਉਹ ਤਾਂ ਸਿਰ ਡੈਡਪੋਰਟ ਸੇ ਕਰਕੇ ਲੱਗੋ ਜੋ ਕੰਪਨੀ ਅੱਜ ਡੈਡਪੋਰਟ ਵਿੱਚ ਆਈ ਉਹਨਾਂ ਨੂੰ ਕੀ ਕਹਿਣਾ ਕਰੋ ਸਾਹੀ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੀਦਾ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਕਿਉਂਕਿ तकरीबन ਜਿਸ ਦਿਨ ਡੈੱਥ ਹੁੰਦੀ ਆ ਉਸ ਤੋਂ ਲਗਾਤਾਰ ਦੋ ਦੋ ਦਿਨ ਦੋ ਦੋ ਵਾਰ ਦਿਹਾੜੀ ਦੀ ਮੇਰੇ ਨਾਲ ਗੱਲ ਹੁੰਦੀ ਸੀ ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਮਿਸਟਰ ਅ ਪ੍ਰਸ਼ਾਪ ਪ੍ਰਸ਼ਾਪ ਪ੍ਰਸ਼ਾਦ ਪੁਜਾਰੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੀ ਸੈਲਰੀ ਸੀਗੀ ਉਹ ਵੀ ਮਤਲਬ ਇਹਨਾਂ ਦੇ ਪੱਧ ਤੇ ਕਾਫੀ ਚ ਪਾ ਦਿੱਤੀ ਗਈ ਹੈ ਮਰੋਣਾ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ ਉਹ ਵੀ ਅਸੀਂ ਮਤਲਬ ਜਿਆਦੀ ਤੋਂ ਜਲਦੀ ਅਪਰੂਵ ਕਰਦੇ